ਲੈ ਛੱਡ ਰੱਸਾ ਬਾਪੂ। ਲਓ, ਆਹ ਹੁੰਦੀਆਂ ਬਰੀਡਾਂ, ਬਰੀਡਾਂ ਦਾ ਦੋਸਤੋ ਕੋਈ ਮੁੱਲ ਨਹੀਂ।
ਜਿਵੇਂ ਮਰਜ਼ੀ ਖੜੀ। ਬਰੀਡ ਬਹੁਤ ਸੰਗੀ ਆ, ਵੇਖੋ ਲੈ,
ਲਓ, ਥਣਾਂ ਨੂੰ ਜਿਵੇਂ ਮਰਜ਼ੀ ਹੱਥ ਲਾਈ ਜੋ, ਐਂ ਐਂ ਬਾਪੂ ਚੋਣ ਬਹਿ ਜਾ ਜਿਵੇਂ ਮੰਨ ਲਓ ਵੱਡੀਆਂ ਹੋਈਆਂ ਹਨਾ।
ਜਿਵੇਂ ਮਰਜ਼ੀ ਹੱਥ ਲਾਈ ਜਾਓ ਥਣਾਂ ਨੂੰ। ਮੈਂ ਮੈਂ ਕਿਹਾ ਕਰਮਾਂ ਵਾਲੀ ਐਂ ਦੁੱਧ ਚਵਾਊਗੀ, ਲੱਤ ਪਿੱਛੇ ਕਰੀ ਖੜੀ ਆ, ਦੇਖ ਇਹਦੇ ਹੈਂ, ਇਹਨੂੰ ਕਹਿੰਦੇ ਬਰੀਡ।
ਲਓ, ਇਹ ਹੁੰਦੀਆਂ ਬਰੀਡਾਂ ਦੋਸਤੋ, ਬਰੀਡ ਦਾ ਦੋਸਤੋ ਕੋਈ ਮੁੱਲ ਨਹੀਂ ਹੁੰਦਾ। ਲੋਕੀ ਕਹੀ ਜਾਂਦੇ ਪਹੂ ਮੈਂ ਬੜਾ ਮਹਿੰਗਾ, ਪਹੂ ਬੜਾ ਮਹਿੰਗਾ।
ਹਾਂ,
ਲਓ ਵੀ ਦੋਸਤੋ, ਅੱਗੇ ਦੋ ਨੰਬਰ ਤੇ ਝੋਟੀ ਤੋਰਨ ਲੱਗੇ ਆ।
ਪਰ
ਉਮਰ ਇਹਦੀ ਡੇਢ ਸਾਲ ਆ ਤੇ ਇਹਦੀ ਮੰਨ ਲਓ ਡੀਲ ਡੋਲ ਇਹਦੀ ਬਹੁਤ ਹੀ ਚੰਗੀ ਆ ਤੇ ਪਿੱਠ ਪੁੜੇ ਦੀ ਉੱਚੀ ਆ ਤੇ ਚੌੜੀ ਆ।
ਡੇਢ ਸਾਲ ਐ ਚੱਕਵੇਂ ਪੁੜਿਆਂ ਦੀ ਯਾਰ,
ਵਾਈਟ ਫੇਸ ਆ ਗਿਆ ਇਹਦੇ। ਤੋੜਦੇ ਤੋੜਦੇ ਬਾਪੂ ਮਾੜੀ ਜਿਹੀ ਲੰਮੀ। ਪਿੱਠ ਪੁੜੇ ਦੀ ਚੌੜੀ ਉੱਚੀ ਆ ਤੇ ਐ ਨੂੰ ਮੋੜ ਲਿਆ ਹੁਣ। ਲਓ,
ਜਿੱਥੇ ਮਰਜ਼ੀ ਖੜੀ ਕਰਦੇ ਯਾਰ, ਲੈ ਰਸਤਾ ਛੱਡ ਕੇ ਖੜਦਾ।
ਬਾਪੂ ਕਹਿੰਦਾ ਜਿੱਥੇ ਮਰਜ਼ੀ ਖੜੀ ਕਰਦੇ, ਇਹੋ ਜੀ ਠੰਡੀ ਸੀਲ ਨਹੀਂ ਲੱਭਣੀ ਕੱਟੀ।
ਠੰਡੀ ਸੀਲ ਯਾਰ ਕਰਮਾਂ ਵਾਲੀ, ਲੈ
ਲੈ ਛੱਡ ਰੱਸਾ ਬਾਪੂ। ਲਓ, ਆਹ ਹੁੰਦੀਆਂ ਬਰੀਡਾਂ, ਬਰੀਡਾਂ ਦਾ ਦੋਸਤੋ ਕੋਈ ਮੁੱਲ ਨਹੀਂ।
ਜਿਵੇਂ ਮਰਜ਼ੀ ਖੜੀ। ਬਰੀਡ ਬਹੁਤ ਸੰਗੀ ਆ, ਵੇਖੋ ਲੈ,
ਲਓ, ਥਣਾਂ ਨੂੰ ਜਿਵੇਂ ਮਰਜ਼ੀ ਹੱਥ ਲਾਈ ਜੋ, ਐਂ ਐਂ ਬਾਪੂ ਚੋਣ ਬਹਿ ਜਾ ਜਿਵੇਂ ਮੰਨ ਲਓ ਵੱਡੀਆਂ ਹੋਈਆਂ ਹਨਾ।
ਜਿਵੇਂ ਮਰਜ਼ੀ ਹੱਥ ਲਾਈ ਜਾਓ ਥਣਾਂ ਨੂੰ। ਮੈਂ ਮੈਂ ਕਿਹਾ ਕਰਮਾਂ ਵਾਲੀ ਐਂ ਦੁੱਧ ਚਵਾਊਗੀ, ਲੱਤ ਪਿੱਛੇ ਕਰੀ ਖੜੀ ਆ, ਦੇਖ ਇਹਦੇ ਹੈਂ, ਇਹਨੂੰ ਕਹਿੰਦੇ ਬਰੀਡ।
ਲਓ, ਇਹ ਹੁੰਦੀਆਂ ਬਰੀਡਾਂ ਦੋਸਤੋ, ਬਰੀਡ ਦਾ ਦੋਸਤੋ ਕੋਈ ਮੁੱਲ ਨਹੀਂ ਹੁੰਦਾ। ਲੋਕੀ ਕਹੀ ਜਾਂਦੇ ਪਹੂ ਮੈਂ ਬੜਾ ਮਹਿੰਗਾ, ਪਹੂ ਬੜਾ ਮਹਿੰਗਾ, ਪਰ ਬਰੀਡ ਦਾ ਕੋਈ ਮੁੱਲ ਨਹੀਂ।
ਹਾਂ, ਪਸ਼ੂ ਬਰੀਡ ਬਰੀਡ ਲਓ, ਸੈਂ ਟੌਪ ਕਲਾਸ ਦੀ ਸੀਲ ਲਓ।
ਹਾਂ, ਲੈ ਚੱਲ। ਐ ਮਿਰਗ ਵਰਗੀ ਪਤਲੀ ਕੱਟੀ ਆ ਦੋਸਤੋ, ਕਿਸੇ ਗੱਲੋਂ ਨਹੀਂ ਖੁੰਝੀਗੀ।
ਹਾਂ,
ਬਾਕੀ ਤੁਸੀਂ ਜਦੋਂ ਫਾਰਮ ਤੇ ਆਉਂਗੇ, ਇੱਥੇ ਵਿਜ਼ਿਟ ਕਰੋਗੇ, ਤੁਹਾਨੂੰ ਪਤਾ ਲੱਗ ਜੂਗਾ। ਪੀੜੀ ਦੇ ਪਾਵੇਂ ਵਰਗੇ ਥਣ ਆ ਦੋਸਤੋ ਚਾਰੇ ਇਹਦੇ।
ਤੇ ਵਾਕਿਆ ਹੀ
ਮਾਰੋ ਨਿਗਾਹ, ਆਹ ਝੋਲੀ ਨਹੀਂ ਲੱਭਣੀ ਕਿ ਜਿੱਥੇ ਮਰਜ਼ੀ ਕੋਈ ਰੁਪਈਏ ਚੱਕ ਕੇ ਭਲਾ ਡੂਢ ਲੱਖ ਚੱਕ ਕੇ ਤੁਰਿਆ ਫਿਰੇ। ਜਦੋਂ ਮੱਝ ਲੈਣ ਜਾਂਦੇ ਤੇ ਜਿੰਨੇ ਕਈਆਂ ਦੇ ਦਿਲ ਹੀ ਨਹੀਂ ਲੱਗਦੀਆਂ, ਇਹੋ ਜਿਹੀਆਂ ਮੱਝਾਂ ਹੁੰਦੀਆਂ।
ਨਹੀਂ ਲੱਗਦੀਆਂ, ਨਹੀਂ ਲੱਗਦੀਆਂ।